ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਇੱਕ ਰਾਜੇ ਦੇ ਸੱਤ ਪੁੱਤਰ ਸਨ। ਰਾਜੇ ਨੇ ਆਪਣੇ ਪੰਜ ਪੁੱਤਰਾਂ ਦੇ ਵਿਆਹ ਸੁੰਦਰ ਨਗਰ ਦੀਆਂ ਰਾਜਕੁਮਾਰੀਆਂ ਨਾਲ ਕਰ ਦਿੱਤੇ ਤੇ ਦੋ ਰਾਜਕੁਮਾਰ ਦੇ ਵਿਆਹ ਉਸਨੇ ਕਰੂੜ ਨਗਰ ਦੀਆਂ ਰਾਜਕੁਮਾਰੀਆਂ ਨਾਲ ਕਰ ਦਿੱਤੇ। ਰਾਜਕੁਮਾਰ ਆਪਣੀਆਂ ਰਾਣੀਆਂ ਨਾਲ ਖੁਸ਼ ਸਨ, ਪਰ ਕਰੂੜ ਨਗਰ ਦੀ ਵੱਡੀ ਰਾਜਕੁਮਾਰੀ ਮਨ ਦੀ ਬਹੁਤ ਭੈੜੀ ਤੇ ਬਦਕਾਰ ਸੀ। ਉਹ ਹਮੇਸ਼ਾ ਦੂਜਿਆਂ ਦਾ ਬੁਰਾ ਸੋਚਦੀ ਰਹਿੰਦੀ ਸੀ। ਉਹ ਹਰ ਸਮੇਂ ਇਸੇ ਚਾਲ ਵਿੱਚ ਰਹਿੰਦੀ ਕਿ ਕਿਸੇ ਤਰ੍ਹਾਂ ਸਾਰਾ ਰਾਜ-ਪਾਟ ਸਿਰਫ ਉਸ ਦੇ ਪਤੀ ਨੂੰ ਮਿਲੇ ਅਤੇ ਉਸ ਦੇ ਬਾਕੀ ਭਰਾਵਾਂ ਨੂੰ ਇਸ ਰਾਜ-ਪਾਟ ਵਿੱਚੋਂ ਕੁਝ ਨਾ ਮਿਲੇ।
ਉਸਨੇ ਆਪਣੀ ਭੈਣ ਸੁੰਦਰੀ ਨੂੰ ਵੀ ਕੁਝ ਇਸ ਤਰ੍ਹਾਂ ਦਾ ਦੇ ਦਿੱਤਾ ਸੀ ਕਿ ਕੋਈ ਮਾਂ ਨਹੀਂ ਬਣ ਰਹੀ ਸੀ। ਵੱਡੀ ਰਾਜਕੁਮਾਰੀ ਦਾ ਨਾਂ ਸ਼ਕੁੰਤਲਾ ਸੀ। ਸੁੰਦਰ ਨਗਰ ਵਾਲੀਆਂ ਦੇ ਦੋ ਰਾਜਕੁਮਾਰੀਆਂ ਰਾਣੀ ਵੀਰਵਤੀ ਤੇ ਪਦਵਤੀ ਮਾਂ ਬਣਨ ਵਾਲੀਆਂ ਸਨ। ਸ਼ਕੁੰਤਲਾ ਨੂੰ ਆਪਣਾ ਰਾਜ-ਪਾਟ ਖੁੱਸਦਾ ਨਜ਼ਰ ਆ ਰਿਹਾ ਸੀ ਤੇ ਉਸਦੇ ਦੋ ਦਾਈਆਂ ਨੂੰ ਬਹੁਤ ਸਾਰਾ ਲਾਲਚ ਦੇ ਕੇ ਉਹਨਾਂ ਰਾਣੀਆਂ ਦੇ ਬੱਚੇ ਕਰਾ ਦਿੱਤੇ। ਕਰਨੀ ਰੱਬ ਦੀ, ਸ਼ਕੁੰਤਲਾ ਖੁਦ ਵੀ ਮਾਂ ਨਹੀਂ ਬਣ ਸਕਦੀ ਸੀ। ਬਹੁਤ ਸਾਰੇ ਉਪਾਅ ਕਰਨ ਤੋਂ ਬਾਅਦ ਵੀ ਰਾਣੀ ਸ਼ਕੁੰਤਲਾ ਦੀ ਝੋਲੀ ਨਾ ਭਰੀ। ਰਾਜਾ ਨੇ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਨ ਬਾਰੇ ਸੋਚਿਆ। ਰਾਣੀ ਸ਼ਕੁੰਤਲਾ ਨੇ ਆਪਣੇ ਇਰਾਦਿਆਂ ਉੱਪਰ ਪਾਣੀ ਫਿਰਦਾ ਦੇਖ ਕੇ ਇੱਕ ਤਰਤੀਬ ਸੋਚੀ। ਉਸਨੇ ਆਪਣੇ ਭਰਾ ਨੂੰ ਸੁਨੇਹਾ ਭੇਜਿਆ ਅਤੇ ਇੱਕ ਇਸ ਤਰ੍ਹਾਂ ਦੀ ਚੀਜ਼ ਲੈ ਕੇ ਆਉਣ ਨੂੰ ਕਿਹਾ, ਜਿਸ ਨੂੰ ਖਾਣ ਤੋਂ ਬਾਅਦ ਸਾਰਾ ਪਰਿਵਾਰ ਬੇਹੋਸ਼ ਹੋ ਜਾਵੇ। ਉਸ ਦਾ ਭਰਾ ਚੰਦਨ ਰਾਜ ਸ਼ਕੁੰਤਲਾ ਇਸ ਸਵਰਗਪੁਰੀ ਦੇ ਰਾਜੇ ਤੋਂ ਬਦਲਾ ਲੈਣਾ ਚਾਹੁੰਦੇ ਸਨ। ਇਸ ਲਈ ਚੰਦਨ ਰਾਜ ਨੇ ਆਪਣੀ ਭੈਣ ਦੇ ਵਿਆਹ ਇੱਥੇ ਕੀਤੇ ਸਨ। ਸਵਰਗਪੁਰੀ ਦਾ ਰਾਜਾ ਨੇ ਕਰੂੜ ਨਗਰ ਉੱਪਰ ਧਾਵਾ ਬੋਲ ਦਿੱਤਾ ਸੀ ਤੇ ਇਸ ਨਗਰ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ। ਫਿਰ ਚੰਦਨ ਰਾਜ ਸ਼ਕੁੰਤਲਾ ਅਤੇ ਸੁੰਦਰੀ ਦੇ ਪਿਤਾ ਦਾ ਕਤਲ ਕਰ ਦਿੱਤਾ ਸੀ, ਜਿਸ ਕਾਰਨ ਸ਼ਕੁੰਤਲਾ ਅਤੇ ਚੰਦਨ ਰਾਜ ਦੇ ਮਨ ਉੱਪਰ ਬਹੁਤ ਬੁਰਾ ਅਸਰ ਪਿਆ ਸੀ। ਉਹਨਾਂ ਦੋਵਾਂ ਨੇ ਇਸ ਰਾਜੇ ਤੋਂ ਬਦਲਾ ਲੈਣ ਬਾਰੇ ਸੋਚਿਆ ਸੀ। ਸੁੰਦਰੀ ਉਸ ਸਮੇਂ ਛੋਟੀ ਸੀ। ਰਾਜੇ ਦੇ ਵਾਸਤਾ ਪਾਇਆ ਤੇ ਆਪਣੀਆਂ ਪੁੱਤਰੀਆਂ ਦਾ ਵਿਆਹ ਸਵਰਗਪੁਰੀ ਦੇ ਰਾਜਕੁਮਾਰ ਨਾਲ ਕਰਨ ਬਾਰੇ ਕਿਹਾ। ਕਰੂੜ ਰਾਜ ਦੀ ਰਾਣੀ ਨੇ ਰਾਜਾ ਨੂੰ ਆਪਣੇ ਪੁੱਤਰ ਚੰਦਨ ਰਾਜ ਕੋਲ ਹੀ ਰਾਜ ਛੱਡਣ ਦੇਣ ਲਈ ਝੋਲੀ ਫੈਲਾ ਦਿੱਤੀ। ਸਵਰਗਪੁਰੀ ਦਾ ਰਾਜਾ ਆਪਣੇ ਦੋ ਰਾਜਕੁਮਾਰਾਂ ਦਾ ਵਿਆਹ ਕਰੂੜ ਦੀਆਂ ਰਾਜਕੁਮਾਰੀਆਂ ਨਾਲ ਕਰਕੇ ਚੰਦਨ ਰਾਜ ਨੂੰ ਉਸ ਦਾ ਰਾਜ ਵਾਪਸ ਕਰ ਗਿਆ, ਪਰ ਉਸਨੇ ਆਪਣੇ ਇਲਾਕੇ ਵਿੱਚ ਮੇਲਾ ਲਾ ਲਿਆ ਸੀ, ਚਾਹੇ ਉਸ ਦਾ ਰਾਜਾ ਅਜੇ ਵੀ ਚੰਦਨ ਰਾਜਾ ਹੀ ਸੀ। ਸ਼ਕੁੰਤਲਾ ਦਾ ਭਰਾ ਚੰਦਨ ਰਾਜ ਉਸ ਕੋਲ ਆ ਚੁੱਕਿਆ ਸੀ। ਚੰਦਨ ਰਾਜ ਤੇ ਸ਼ਕੁੰਤਲਾ ਨੇ ਸਾਰੇ ਪਰਿਵਾਰ ਦੇ ਭੋਜਨ ਵਿੱਚ ਕੁਝ ਮਿਲਾ ਦਿੱਤਾ ਸੀ।
ਤੇ ਛੋਟਾ ਰਾਜਕੁਮਾਰ ਸੁੰਦਰੀ ਦਾ ਪਤੀ ਰਾਜਕੁਮਾਰ ਪ੍ਰਤਾਪ ਅਜੇ ਸ਼ਿਕਾਰ ਖੇਡ ਕੇ ਨਹੀਂ ਆਇਆ ਸੀ। ਸ਼ਕੁੰਤਲਾ ਤੇ ਉਸਦਾ ਭਰਾ ਚੰਦਨ ਉਸੇ ਦੀ ਉਡੀਕ ਕਰ ਰਹੇ ਸਨ। ਪਰ ਰਾਜਕੁਮਾਰ ਪ੍ਰਤਾਪ ਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਸਨ। ਉਹ ਉਹਨਾਂ ਦੀਆਂ ਗੱਲਾਂ ਸੁਣ ਕੇ ਡਰ ਗਿਆ ਤੇ ਉਹ ਇਕੱਲਾ ਸੀ, ਕੁਝ ਨਹੀਂ ਕਰ ਸਕਦਾ ਸੀ ਤੇ ਉਹ ਆਪਣਾ ਮਹਿਲ ਛੱਡ ਕੇ ਜੰਗਲਾਂ ਵਿੱਚ ਲੁਕ ਗਿਆ ਤੇ ਉੱਥੇ ਘਰੋਂ ਲੁਕ ਕੇ ਹੀ ਆਪਣੇ ਪਰਿਵਾਰ ਨੂੰ ਬਚਾਉਣ ਬਾਰੇ ਸੋਚਣ ਲੱਗਾ। ਉੱਧਰ ਰਾਣੀ ਸ਼ਕੁੰਤਲਾ ਨੇ ਸਾਰੇ ਪਰਿਵਾਰ ਨੂੰ ਕੈਦ ਕਰਕੇ ਕਰੂੜ ਨਗਰ ਵਿੱਚ ਭੇਜ ਦਿੱਤਾ ਸੀ ਤੇ ਹੁਣ ਸਾਰੇ ਜਾਣੇ ਉੱਥੇ ਕੈਦ ਸਨ ਤੇ ਸਵਰਗਪੁਰੀ ਵਿੱਚ ਹੁਣ ਸ਼ਕੁੰਤਲਾ ਤੇ ਉਸਦਾ ਭਰਾ ਦਾ ਰਾਜ ਸੀ। ਸਵਰਗਪੁਰੀ ਬਹੁਤ ਸੁੰਦਰ ਨਗਰ ਸੀ, ਉੱਥੇ ਹਰ ਕੋਈ ਖੁਸ਼ ਸੀ। ਪਰ ਜਦੋਂ ਤੋਂ ਰਾਣੀ ਸ਼ਕੁੰਤਲਾ ਅਤੇ ਚੰਦਰ ਰਾਜ ਨੇ ਰਾਜ ਕਰਨਾ ਸ਼ੁਰੂ ਕੀਤਾ, ਉਦੋਂ ਤੋਂ ਹੀ ਅਰਾਜਕਤਾ ਦਾ ਫੈਲ ਗਈ। ਹਰ ਕੋਈ ਦੁਖੀ ਸੀ। ਇਸ ਰਾਜ ਦੀ ਹਾਲਤ ਵੀ ਕਰੂੜ ਰਾਜ ਵਾਂਗ ਹੋ ਗਈ ਸੀ। ਕਰੂੜ ਰਾਜ ਦੇ ਲੋਕ ਵੀ ਦੁਖੀ ਸਨ। ਇਸੇ ਲਈ ਸਵਰਗਪੁਰੀ ਦੇ ਰਾਜਾ ਨੇ ਉੱਥੋਂ ਦੇ ਲੋਕਾਂ ਦੀ ਅਪੀਲ ਉੱਤੇ ਬਹੁਤ ਸਾਲ ਪਹਿਲਾਂ ਕਰੂੜ ਰਾਜ ਉੱਤੇ ਹਮਲਾ ਕਰਕੇ ਸ਼ਕੁੰਤਲਾ ਅਤੇ ਚੰਦਨ ਰਾਜ ਦੇ ਪਿਤਾ ਨੂੰ ਮਰਵਾ ਮੁਕਾਇਆ ਸੀ। ਉੱਧਰ ਰਾਜਕੁਮਾਰ ਪ੍ਰਤਾਪ ਜੰਗਲ ਵਿੱਚ ਜਾਨਵਰਾਂ ਤੋਂ ਲੁਕਦਾ ਹੋਇਆ ਫਿਰ ਰਿਹਾ ਸੀ। ਇੱਕ ਦਿਨ ਜੰਗਲ ਵਿੱਚ ਉਸ ਨੂੰ ਇੱਕ ਸ਼ੇਰ ਮਿਲਿਆ। ਸ਼ੇਰ ਦਰਦ ਨਾਲ ਕਰਾਹ ਰਿਹਾ ਸੀ ਤੇ ਉਸ ਦੀ ਲੱਤ ਉੱਪਰ ਜ਼ਖ਼ਮ ਦਾ ਨਿਸ਼ਾਨ ਸੀ। ਰਾਜਾ ਆਪਣੇ ਨਾਲ ਇੱਕ ਪੋਟਲੀ ਵਿੱਚ ਜੜੀ ਬੂਟੀ, ਮਲ੍ਹਮ ਪੱਟੀ ਤੇ ਆਪਣੇ ਕੱਪੜੇ ਲੈ ਕੇ ਆਇਆ ਸੀ। ਉਸ ਵਿੱਚੋਂ ਸਮਾਨ ਕੱਢ ਕੇ ਉਸਨੇ ਸ਼ੇਰ ਦੀ ਮਲ੍ਹਮ ਪੱਟੀ ਕਰ ਦਿੱਤੀ। ਸ਼ੇਰ ਨੂੰ ਰਾਹਤ ਮਿਲ ਗਈ ਤੇ ਉਸਨੇ ਰਾਜਕੁਮਾਰ ਪ੍ਰਤਾਪ ਦੇ ਹੱਥ 'ਤੇ ਆਪਣਾ ਪੰਜਾ ਰੱਖ ਦਿੱਤਾ ਤੇ ਆਪਣਾ ਹੱਥ ਦੋਸਤੀ ਵੱਲ ਵਧਾ ਦਿੱਤਾ। ਸ਼ੇਰ ਕੋਲੋਂ ਵਿਦਾਈ ਲੈ ਕੇ ਰਾਜਕੁਮਾਰ ਅੱਗੇ ਚਲਾ ਗਿਆ। ਅੱਗੇ ਜਾ ਕੇ ਇੱਕ ਦਰੱਖਤ ਥੱਲੇ ਆਰਾਮ ਕਰਨ ਲੱਗਿਆ, ਉੱਥੇ ਹੀ ਸੌਂ ਗਏ। ਸਵੇਰੇ ਉੱਠ ਕੇ ਉਸਨੇ ਦੇਖਿਆ ਕਿ ਉੱਥੇ ਇੱਕ ਅਜੀਬ ਫੁੱਲ ਸੀ, ਜਿਹੜਾ ਉਸਨੇ ਪਹਿਲਾਂ ਕਦੇ ਨਹੀਂ ਵੇਖਿਆ ਸੀ। ਉਸ ਫੁੱਲ ਦੀ ਪੱਤੀ ਵਿੱਚ ਇੱਕ ਕੰਡਾ ਚੁਭਿਆ ਹੋਇਆ ਸੀ। ਰਾਜਕੁਮਾਰ ਨੇ ਦੇਖਿਆ ਤੇ ਫੁੱਲ ਵਿੱਚੋਂ ਉਹ ਕੰਡਾ ਬਾਹਰ ਕੱਢ ਦਿੱਤਾ। ਪੂਰੇ ਟਾਈਮ ਬਾਅਦ ਰਾਜਕੁਮਾਰ ਨੇ ਦੇਖਿਆ ਕਿ ਉਸ ਕੋਲ ਇੱਕ ਸੁੰਦਰ ਰਾਜਕੁਮਾਰੀ ਖੜ੍ਹੀ ਸੀ। ਰਾਜਕੁਮਾਰ ਨੇ ਦੇਖ ਕੇ ਹੈਰਾਨ ਪਰੇਸ਼ਾਨ ਹੋ ਗਿਆ ਕਿ ਇਹ ਕਿੱਥੋਂ ਆਈ ਹੈ ਤੇ ਉਸਨੇ ਰਾਜਕੁਮਾਰੀ ਨੂੰ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਰਾਜਕੁਮਾਰੀ ਕਹਿੰਦੀ, ਮੈਂ ਫੂਲ ਨਗਰ ਦੀ ਰਾਜਕੁਮਾਰੀ ਹਾਂ। 100 ਸਾਲ ਪਹਿਲਾਂ ਇੱਕ ਸਾਧੂ ਦੇ ਸਰਾਪ ਕਾਰਨ ਫੁੱਲ ਬਣ ਗਈ ਸੀ ਤੇ ਉਸ ਸਾਧੂ ਨੇ ਕਿਹਾ ਸੀ ਕਿ 100 ਸਾਲ ਬਾਅਦ ਇੱਕ ਬਹਾਦਰ, ਸੱਚਾ ਤੇ ਇਮਾਨਦਾਰ ਰਾਜਕੁਮਾਰ ਆਵੇਗਾ, ਉਹ ਤੈਨੂੰ ਆਜ਼ਾਦ ਕਰ। ਰਾਜਕੁਮਾਰ ਉਸ ਨੂੰ ਕਹਿਣ ਲੱਗਾ ਕਿ ਉਹ ਫੁੱਲ ਕਿਵੇਂ ਬਣ ਗਈ ਸੀ ਤੇ ਸਾਧੂ ਨੇ ਉਸ ਨੂੰ ਸਰਾਪ ਕਿਉਂ ਦਿੱਤਾ ਸੀ। ਰਾਜਕੁਮਾਰੀ ਕਹਿੰਦੀ ਕਿ ਉਹ ਫੁੱਲ ਨਗਰ ਦੀ ਰਾਜਕੁਮਾਰੀ ਫੂਲਵਤੀ ਹੈ। ਉਸ ਦੇ ਭਰਾਵਾਂ ਨੇ ਉਸ ਨੂੰ ਇੱਕ ਥਾਂ 'ਤੇ ਇੱਕ ਸੁੰਦਰ ਬਾਗ ਬਣਾ ਕੇ ਦਿੱਤਾ ਸੀ। ਉਹ ਇਸ ਸਥਾਨ 'ਤੇ ਆਪਣੀਆਂ ਸਹੇਲੀਆਂ ਨਾਲ ਖੇਡ ਰਹੀ ਸੀ। ਉਸ ਦੀਆਂ ਸਹੇਲੀਆਂ ਤੇ ਉਸਨੇ ਉਸ ਸਾਧੂ ਨੂੰ ਪਰੇਸ਼ਾਨ ਕਰਨ ਬਾਰੇ ਸੋਚਿਆ। ਉਹਨਾਂ ਨੇ ਸਾਧੂ ਦਾ ਨੋਟ ਕਿਤੇ ਲੁਕੋ ਦਿੱਤਾ ਤੇ ਉਸ ਨੂੰ ਖਾਣ ਲਈ ਜ਼ਿਆਦਾ ਮਿਰਚਾਂ ਪਾ ਕੇ ਭੋਜਨ ਦੇ ਦਿੱਤਾ।
ਸਾਧੂ ਬਹੁਤ ਕ੍ਰੋਧਿਤ ਹੋ ਗਿਆ ਤੇ ਉਸਨੇ ਰਾਜਕੁਮਾਰੀ ਫੂਲਵਤੀ ਨੂੰ ਆਪਣੇ ਸਰਾਪ ਨਾਲ ਫੁੱਲ ਬਣਾ ਦਿੱਤਾ ਤੇ ਉਸਦੀ ਸਾਰੀ ਨਗਰੀ ਨੂੰ ਸਰਾਪ ਦੇ ਕੇ ਪੱਥਰ ਦੀ ਬਣਾ ਦਿੱਤਾ। ਸਿਰਫ ਫੂਲਵਤੀ ਦੀ ਮਾਤਾ ਹੀ ਪੱਥਰ ਨਹੀਂ ਬਣੀ ਸੀ, ਕਿਉਂਕਿ ਉਸਨੇ ਆਪਣੀ ਜ਼ਿੰਦਗੀ 'ਚ ਬਹੁਤ ਚੰਗੇ ਕਰਮ ਤੇ ਪਾਠ ਪੂਜਾ ਕੀਤੀ ਹੋਈ ਸੀ। ਫੂਲਵਤੀ ਦੀ ਮਾਤਾ ਨੇ ਸਾਧੂ ਨੂੰ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਉਸਦੇ ਨਗਰ ਨੂੰ ਬਖਸ਼ ਦਿੱਤਾ ਜਾਵੇ। ਸਾਧੂ ਨੇ ਕਿਹਾ, ਹੁਣ ਕੁਝ ਨਹੀਂ ਕਰ ਸਕਦਾ, ਪਰ ਜਦੋਂ ਵੀ ਕੋਈ ਬਹੁਤ ਪ੍ਰਤਾਪੀ ਯੋਧਾ ਆਵੇਗਾ ਤੇ ਫੂਲਵਤੀ ਦੇ ਫੁੱਲ ਵਿੱਚੋਂ ਕੰਡਾ ਕੱਢ ਕੇ ਉਸ ਨਾਲ ਵਿਆਹ ਕਰਕੇ ਨਗਰ ਵਿੱਚ ਆਵੇਗਾ ਤਾਂ ਮੁੜ ਤੋਂ ਸਾਰੇ ਸੁਰਜੀਤ ਹੋ ਜਾਣਗੇ। ਤੇ ਉਸ ਦੀ ਮਾਤਾ ਨੇ ਕਿਹਾ, ਇੰਨੇ ਸਮੇਂ ਬਾਅਦ ਪਤਾ ਨਹੀਂ ਕਦੋਂ ਖੂਨ ਕੀ ਆਵੇਗਾ, ਉਦੋਂ ਨੂੰ ਨਗਰੀ ਸੰਸਾਰ ਨਾਲੋਂ ਬਹੁਤ ਅਲੱਗ ਰਹਿ ਜਾਵੇਗੀ। ਸਾਧੂ ਨੇ ਕਿਹਾ, ਫਿਕਰ ਨਾ ਕਰੋ, ਉਸ ਤੋਂ ਬਾਅਦ ਮੇਰਾ ਸਰਾਪ ਦਾ ਅਸਰ ਖਤਮ ਹੋ ਜਾਵੇਗਾ ਤੇ ਪੂਰੇ ਸੰਸਾਰ ਤੇ ਨਗਰ ਨੂੰ ਪਤਾ ਨਹੀਂ ਚੱਲੇਗਾ ਕੀ ਹੋਇਆ ਸੀ। ਇਹ ਨਗਰ ਆਪਣੇ ਆਪ ਬਾਕੀ ਸੰਸਾਰ ਨਾਲ ਮਿਲ ਜਾਵੇਗਾ ਤੇ ਅੱਜ 100 ਸਾਲ ਬਾਅਦ ਮੈਂ ਆਜ਼ਾਦ ਹੋਏ ਹਾਂ ਤੇ ਹੁਣ ਤੁਸੀਂ ਕਿਰਪਾ ਕਰਕੇ ਮੇਰੇ ਨਾਲ ਵਿਆਹ ਕਰਵਾ ਲਵੋ ਤਾਂ ਜੋ ਮੇਰੀ ਸਾਰੀ ਨਗਰੀ ਆਜ਼ਾਦ ਹੋ ਜਾਵੇ। ਰਾਜਾ ਪ੍ਰਤਾਪ ਕਹਿੰਦਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ। ਇਸ 'ਤੇ ਰਾਣੀ ਫੂਲਵਤੀ ਰੋਣ ਲੱਗ ਜਾਂਦੀ ਹੈ। ਰਾਜਕੁਮਾਰ ਨੂੰ ਉਸ 'ਤੇ ਤਰਸ ਆ ਜਾਂਦਾ ਹੈ ਤੇ ਉਹ ਉਸ ਨਾਲ ਵਿਆਹ ਕਰਵਾ ਕੇ ਉਸ ਦੀ ਨਗਰੀ ਚਲਾ ਜਾਂਦਾ ਹੈ। ਉੱਥੇ ਸਭ ਲੋਕ ਪੱਥਰ ਦੇ ਹੁੰਦੇ ਹਨ। ਰਾਜਕੁਮਾਰ ਪ੍ਰਤਾਪ ਦੇ ਉੱਥੇ ਚਰਨ ਪੈਂਦਿਆਂ ਸਭ ਸੁਰਜੀਤ ਹੋ ਗਏ। ਰਾਜਾ ਰਾਣੀ ਉਹਨਾਂ ਨੂੰ ਅਸ਼ੀਰਵਾਦ ਦਿੱਤਾ। ਰਾਜਕੁਮਾਰ ਤੇ ਰਾਣੀ ਫੂਲਵਤੀ ਸਭ ਤੋਂ ਵਿਦਾ ਲੈ ਕੇ ਅੱਗੇ ਚੱਲ ਪਏ। ਉਹ ਇੱਕ ਜੰਗਲ ਵਿੱਚ ਆਰਾਮ ਕਰ ਰਹੇ ਸਨ ਕਿ ਉੱਥੇ ਇੱਕ ਸਾਧੂ ਆਇਆ ਤੇ ਉਹਨਾਂ ਨੇ ਉਹਨਾਂ ਤੋਂ ਕੁਝ ਖਾਣ ਨੂੰ ਮੰਗਿਆ। ਰਾਜਕੁਮਾਰ ਤੇ ਰਾਣੀ ਕੋਲ ਕੁਝ ਫਲ ਸਨ, ਉਹਨਾਂ ਨੇ ਉਸ ਸਾਧੂ ਨੂੰ ਅੱਧੇ ਦੇ ਦਿੱਤੇ। ਸਾਧੂ ਨੇ ਉਹ ਫਲ ਖਾ ਕੇ ਉਹਨਾਂ ਤੋਂ ਹੋਰ ਫਲ ਮੰਗੇ। ਕੁਮਾਰ ਤੇ ਰਾਣੀ ਨੇ ਉਹ ਫਲ ਵੀ ਉਹਨਾਂ ਨੂੰ ਦੇ ਦਿੱਤੇ। ਸਾਧੂ ਉਹਨਾਂ ਨੂੰ ਕਹਿੰਦਾ ਕਿ ਉਹ 100 ਸਾਲ ਬਾਅਦ ਰਾਣੀ ਫੂਲਵਤੀ ਦੀ ਪ੍ਰੀਖਿਆ ਲੈਣ ਆਇਆ ਸੀ। ਉਹ ਦੋਨੋਂ ਇਸ ਪ੍ਰੀਖਿਆ ਵਿੱਚ ਸਫਲ ਹੋਏ ਸਨ। ਉਹ ਉਹਨਾਂ ਨੂੰ ਤਿੰਨ ਵਰਦਾਨ ਦਿੰਦਾ ਹੈ। ਇੱਕ ਵਰਦਾਨ ਅਨੁਸਾਰ ਉਹ ਜਦੋਂ ਵੀ ਚਾਹੁੰਦੇ ਹਨ, ਸੱਚੇ ਮਨ ਨਾਲ ਪ੍ਰਾਰਥਨਾ ਕਰਕੇ ਭੋਜਨ ਪ੍ਰਾਪਤ ਕਰ ਸਕਦੇ ਹਨ। ਦੂਜੇ ਵਰਦਾਨ ਅਨੁਸਾਰ ਰਾਜਕੁਮਾਰ ਪੰਛੀ ਜਾਨਵਰਾਂ ਦੀ ਬੋਲੀ ਸਮਝ ਸਕਦਾ ਹੈ। ਤੀਜੇ ਵਰਦਾਨ ਦੇ ਰੂਪ ਵਿੱਚ ਸਾਧੂ ਨੇ ਉਸ ਨੂੰ ਇੱਕ ਤਲਵਾਰ ਦਿੱਤੀ, ਜਿਹੜੀ ਤਲਵਾਰ ਸਾਹਮਣੇ ਵਾਲੇ ਦਾ ਜਾਦੂ ਆਪਣੇ ਵਿੱਚ ਸੋਖ ਸਕਦੀ ਸੀ। ਇਹ ਕਰਾਮਤੀ ਤਲਵਾਰ ਬਹੁਤ ਕੁਝ ਕਰ ਸਕਦੀ ਸੀ।
ਉਸ ਸਾਧੂ ਤੋਂ ਵਿਦਾ ਲੈ ਕੇ ਰਾਜਕੁਮਾਰ ਪ੍ਰਤਾਪ ਤੇ ਰਾਜਕੁਮਾਰੀ ਫੂਲਵਤੀ ਦੂਸਰੇ ਨਗਰ ਚਲੇ ਗਏ।
ਉੱਥੋਂ ਦੇ ਰਾਜੇ ਦੀ ਬੇਟੀ ਕਿਸੇ ਜਿੰਨ ਦੀ ਕੈਦ ਵਿੱਚ ਸੀ। ਉੱਥੋਂ ਦੇ ਰਾਜੇ ਨੇ ਸ਼ਹਿਰ ਵਿੱਚ ਢੰਡੋਰਾ ਪਿਟਵਾਇਆ ਕਿ ਜੋ ਉਸ ਦੀ ਰਾਜਕੁਮਾਰੀ ਨੂੰ ਰਿਹਾਈ ਕਰਾ ਕੇ ਲੈ ਕੇ ਆਵੇਗਾ, ਰਾਜਾ ਉਸ ਨੂੰ ਆਪਣਾ ਅੱਧਾ ਰਾਜ ਦੇ ਦੇਵੇਗਾ।
ਰਾਜਕੁਮਾਰ ਨੇ ਉਸ ਦੀ ਰਾਜਕੁਮਾਰੀ ਨੂੰ ਰਿਹਾਈ ਕਰਾਉਣ ਬਾਰੇ ਸੋਚਿਆ ਤਾਂ ਜੋ ਅੱਧਾ ਰਾਜ ਲੈ ਕੇ ਆਪਣੇ ਭਰਾ ਭਰਜਾਈਆਂ ਤੇ ਮਾਂ-ਬਾਪ ਨੂੰ ਆਪਣੀ ਭਾਬੀ ਕੋਲ ਰਿਹਾ ਕਰਵਾ ਸਕੇ। ਰਾਜਕੁਮਾਰ ਪ੍ਰਤਾਪ ਨੇ ਰਾਣੀ ਨੂੰ ਫੂਲਵਤੀ ਨੂੰ ਫੂਲ ਨਗਰ ਭੇਜ ਦਿੱਤਾ ਤੇ ਉਸ ਨੂੰ ਜਲਦ ਆਉਣ ਦਾ ਵਾਅਦਾ ਕੀਤਾ। ਰੂਪਨਗਰ ਦੇ ਰਾਜਾ ਨੇ ਉਸ ਨੂੰ ਅਗਾਂਹ ਕੀਤਾ ਕਿ ਉਹ ਬਹੁਤ ਸਾਰੇ ਰਾਜਕੁਮਾਰ ਤੇ ਰਾਜਕੁਮਾਰੀਆਂ ਨੂੰ ਛੁਡਾਉਣ ਗਏ ਹਨ, ਪਰ ਅੱਜ ਤੱਕ ਵਾਪਸ ਨਹੀਂ ਆਏ। ਉਸ ਨੂੰ ਵੀ ਪੂਰਾ ਸੋਚ ਸਮਝ ਕੇ ਜਾਣਾ ਚਾਹੀਦਾ ਹੈ। ਰਾਜਕੁਮਾਰ ਨੇ ਕਿਹਾ ਕਿ ਉਹ ਰਾਜਕੁਮਾਰੀਆਂ ਨੂੰ ਜ਼ਰੂਰ ਛੁਡਾ ਕੇ ਵਾਪਸ ਲੈ ਆਵੇਗਾ। ਇੱਕ ਜਗ੍ਹਾ 'ਤੇ ਕੁਝ ਕੀੜੀਆਂ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ ਕਿ ਉਹ ਭੁੱਖੀਆਂ ਮਰ ਰਹੀਆਂ ਹਨ, ਕਿਤੋਂ ਵੀ ਕੋਈ ਅਨਾਜ ਦਾ ਦਾਣਾ ਨਹੀਂ ਮਿਲ ਰਿਹਾ। ਰਾਜਕੁਮਾਰ ਪ੍ਰਤਾਪ ਨੇ ਆਪਣੇ ਵਰਦਾਨ ਦੀ ਵਰਤੋਂ ਕਰਕੇ ਉਹਨਾਂ ਲਈ ਦਾਣਿਆਂ ਦੇ ਢੇਰ ਲਗਾ ਦਿੱਤੇ ਤੇ ਕੀੜੀਆਂ ਬਹੁਤ ਖੁਸ਼ ਹੋਈਆਂ। ਉਹਨਾਂ ਨੇ ਰਾਜੇ ਨੂੰ ਇੱਕ ਛੋਟਾ ਜਿਹਾ ਖੰਭ ਦਿੱਤਾ। ਉਹਨਾਂ ਨੇ ਕਿਹਾ, ਜਦੋਂ ਵੀ ਇਹ ਖੰਭ ਉਹ ਮੁੱਠੀ ਵਿੱਚ ਬੰਦ ਕਰੇਗਾ ਤਾਂ ਉਹ ਉਸੇ ਟਾਈਮ ਆਪਣੀ ਫੌਜ ਲੈ ਕੇ ਉਸ ਕੋਲ ਉਸੇ ਜਗ੍ਹਾ 'ਤੇ ਪਹੁੰਚ ਜਾਣਗੀਆਂ। ਰਾਜਾ ਉਹਨਾਂ ਤੋਂ ਵੀ ਵਿਦਾਈ ਲੈ ਕੇ ਅੱਗੇ ਚਲਾ ਗਿਆ। ਅੱਗੇ ਜਾ ਕੇ ਕੁਝ ਚੂਹੇ ਇੱਕ ਸ਼ਿਕਾਰੀ ਦੇ ਲੋਹੇ ਦੀ ਕੜੱਕੀ ਵਿੱਚ ਬੰਦ ਸਨ। ਰਾਜਕੁਮਾਰ ਨੇ ਉਹਨਾਂ ਦਾ ਦੁੱਖ ਸੁਣ ਲਿਆ ਤੇ ਉਹਨਾਂ ਨੂੰ ਰਿਹਾ ਕਰ ਦਿੱਤਾ। ਚੂਹਿਆਂ ਨੇ ਰਾਜੇ ਦਾ ਧੰਨਵਾਦ ਕੀਤਾ ਤੇ ਉਸ ਨੂੰ ਇੱਕ ਦਾਣਾ ਦਿੱਤਾ ਤੇ ਕਿਹਾ ਕਿ ਉਹ ਜਦੋਂ ਵੀ ਇਸ ਨੂੰ ਧਰਤੀ ਵਿੱਚ ਦੱਬੇਗੇ ਤਾਂ ਉਹ ਆਪਣੀ ਫੌਜ ਲੈ ਕੇ ਉਸ ਕੋਲ ਆ ਜਾਣਗੇ। ਰਾਜਾ ਫੇਰ ਅੱਗੇ ਤੁਰ ਪਿਆ। ਤੁਰਦਾ-ਤੁਰਦਾ ਰਾਜਾ ਜਿੰਨ ਦੀ ਰਿਹਾਇਸ਼ ਵਿੱਚ ਪਹੁੰਚ ਗਿਆ, ਜਿੱਧਰ ਨੂੰ ਪਤਾ ਚੱਲ ਚੁੱਕਿਆ ਸੀ ਕਿ ਕੋਈ ਮੁਸਾਫਰ ਰਾਜਕੁਮਾਰੀਆਂ ਨੂੰ ਛੁਡਾਉਣ ਆਇਆ ਹੈ।
ਉਸ ਦੇ ਸਿਪਾਹੀਆਂ ਨੇ ਰਾਜਕੁਮਾਰ ਨੂੰ ਫੜ ਕੇ ਭੁੱਖੇ ਸ਼ੇਰ ਅੱਗੇ ਸੁੱਟ ਦਿੱਤਾ, ਪਰ ਸ਼ੇਰ ਨੇ ਉਸ ਨੂੰ ਨਹੀਂ ਖਾਧਾ, ਸਗੋਂ ਰਾਜਕੁਮਾਰ ਨਾਲ ਪਿਆਰ ਕਰਨ ਲੱਗਾ। ਰਾਜਕੁਮਾਰ ਨੂੰ ਯਾਦ ਆ ਗਿਆ ਵੀ ਇਹ ਉਹੀ ਸ਼ੇਰ ਹੈ ਜਿਸ ਦੀ ਉਸਨੇ ਮਲ੍ਹਮ ਪੱਟੀ ਕੀਤੀ ਸੀ। ਰਾਜਕੁਮਾਰ ਆਪਣੇ ਵਰਦਾਨ ਨਾਲ ਉਸ ਨੂੰ ਭੋਜਨ ਖਿਲਾ ਕੇ ਰਾਜਕੁਮਾਰ ਨੇ ਦਾਣਾ ਕੱਢਿਆ ਤੇ ਉਸ ਨੂੰ ਧਰਤੀ ਵਿੱਚ ਦੱਬ ਦਿੱਤਾ ਤੇ ਉਸ ਦੇ ਸਾਹਮਣੇ ਚੂਹਿਆਂ ਦੀ ਫੌਜ ਲੱਗ ਕੇ ਖੜ੍ਹੀ ਹੋ ਗਈ। ਅੱਗੇ ਚਲਾ ਗਿਆ। ਜਿੰਨਾਂ ਨੇ ਉਸ ਨੂੰ ਕਾਲ ਕੋਠੜੀ ਵਿੱਚ ਬੰਦ ਕਰ ਦਿੱਤਾ ਸੀ, ਜਿਹੜੀ ਕਾਲ ਕੋਠੜੀ ਅਲੱਗ-ਅਲੱਗ ਤਰ੍ਹਾਂ ਦੇ ਦਾਣਿਆਂ ਨਾਲ ਭਰੀ ਹੋਈ ਸੀ। ਉਸਨੇ ਉਸ ਨੂੰ ਕਿਹਾ ਕਿ ਜੇਕਰ ਉਹ ਰਾਤੋਂ ਰਾਤ ਇਹ ਦਾਣੇ ਇਕੱਲੇ-ਇਕੱਲੇ ਕਰਕੇ ਢੇਰੀਆਂ ਲਗਾ ਦੇਵੇਗਾ ਤਾਂ ਉਸ ਨੂੰ ਰਾਜਕੁਮਾਰੀਆਂ ਦੇ ਕੋਲ ਪਹੁੰਚਾ ਦਿੱਤਾ ਜਾਵੇਗਾ, ਨਹੀਂ ਉਸ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਰਾਜਕੁਮਾਰ ਨੇ ਆਪਣੇ ਝੋਲੇ ਵਿੱਚੋਂ ਖੰਭ ਕੱਢਿਆ ਤੇ ਉਸ ਨੂੰ ਮੁੱਠੀ ਵਿੱਚ ਬੰਦ ਕਰ ਲਿਆ। ਦੇਖਦੇ ਹੀ ਦੇਖਦੇ ਕੀੜੀਆਂ ਦੀ ਫੌਜ ਉੱਥੇ ਆ ਗਈ ਤੇ ਉਹਨਾਂ ਨੇ ਰਾਤੋਂ ਰਾਤ ਅਨਾਜ ਦੇ ਦਾਣੇ ਅਲੱਗ-ਅਲੱਗ ਕਰਕੇ ਢੇਰੀਆਂ ਲਗਾ ਦਿੱਤੀਆਂ। ਦੂਸਰੇ ਦਿਨ ਜਿੰਨ ਵਿੱਚ ਕਰਾਮਾਤ ਦੇਖ ਕੇ ਹੈਰਾਨ ਹੋ ਗਿਆ ਕਿ ਉਸਨੇ ਰਾਜਕੁਮਾਰ ਨੂੰ ਰਾਜਕੁਮਾਰੀਆਂ ਦੇ ਨਾਲ ਵਾਲੀ ਕੋਠੜੀ ਵਿੱਚ ਕੈਦ ਕਰ ਦਿੱਤਾ ਤੇ ਕਿਹਾ ਕਿ ਉਹ ਰਾਤੋਂ ਰਾਤ ਜੇਕਰ ਉਹ ਰਾਜਕੁਮਾਰੀਆਂ ਕੋਲ ਪਹੁੰਚ ਗਿਆ ਤਾਂ ਉਸ ਨੂੰ ਉਸ ਨਾਲ ਯੁੱਧ ਕਰਨਾ ਪਵੇਗਾ। ਯੁੱਧ ਕਰਕੇ ਉਹ ਰਾਜਕੁਮਾਰੀਆਂ ਨੂੰ ਆਪਣੇ ਨਾਲ ਲੈ ਕੇ ਜਾ ਸਕੇਗਾ। ਰਾਜੇ ਨੂੰ ਨਾਲ ਵਾਲੀ ਕਾਲ ਕੋਠੜੀ ਵਿੱਚੋਂ ਸਿਸਕੀਆਂ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਰੋਣ ਵਾਲੀ ਔਰਤ ਨੂੰ ਕੰਧ ਵੱਲ ਮੂੰਹ ਕਰਕੇ ਪੁੱਛਿਆ ਕਿ ਉਹ ਕੌਣ ਹੈ ਤੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਇੱਕ ਵਧੀਆ
ਆਦਮੀ ਹੈ ਤੇ ਰਾਜਕੁਮਾਰ ਨੇ ਦੱਸਿਆ ਕਿ ਉਹ ਰੂਪਨਗਰ ਦੀ ਰਾਜਕੁਮਾਰੀ ਰੂਪਵਤੀ ਹੈ ਤੇ ਬਹੁਤ ਸਾਰੇ ਲੋਕ ਉਸ ਨੂੰ ਛੁਡਾਉਣ ਆਏ, ਪਰ ਉਹਨਾਂ ਨੂੰ ਜਿੰਨ ਨੇ ਮਾਰ ਮੁਕਾਇਆ। ਰਾਜਕੁਮਾਰ ਨੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਸ ਨੂੰ ਜ਼ਰੂਰ ਬਚਾ ਲਵੇਗਾ। ਰਾਜਕੁਮਾਰ ਨੇ ਦਾਣਾ ਕੱਢਿਆ ਤੇ ਉਸ ਨੂੰ ਮਿੱਟੀ ਵਿੱਚ ਦਬਾ ਦਿੱਤਾ ਤੇ ਉੱਥੇ ਚੂਹਿਆਂ ਦੀ ਫੌਜ ਹਾਜ਼ਰ ਹੋ ਗਈ। ਰਾਜਾ ਨੇ ਚੂਹਿਆਂ ਨੂੰ ਉੱਥੇ ਸੁਰੰਗ ਪੁੱਟਣ ਲਈ ਕਿਹਾ। ਚੂਹਿਆਂ ਨੇ ਰਾਤੋਂ ਰਾਤ ਸੁਰੰਗ ਪੱਟ ਦਿੱਤੀ। ਰਾਜਕੁਮਾਰੀ ਕੋਲ ਚਲਾ ਗਿਆ ਤੇ ਰਾਜਕੁਮਾਰੀ ਦੀ ਸੁੰਦਰਤਾ ਦੇਖ ਕੇ ਹੈਰਾਨ ਰਹਿ ਗਿਆ। ਸ਼ਾਹ ਕਾਲੇ ਲੰਬੇ ਵਾਲ ਜਿਹੜੇ ਉਸ ਦੇ ਗੋਡਿਆਂ ਤੋਂ ਥੱਲੇ ਤੱਕ ਆਉਂਦੇ ਹਨ, ਮੋਟੀਆਂ-ਮੋਟੀਆਂ ਸ਼ਾਹ ਕਾਲੀਆਂ ਬਹੁਤ ਹੀ ਸੁੰਦਰ ਅੱਖਾਂ, ਬਹੁਤ ਜ਼ਿਆਦਾ ਚਿੱਟਾ ਰੰਗ ਤੇ ਗੱਲ੍ਹਾਂ 'ਤੇ ਗੁਲਾਬੀ ਲਾਲੀ ਭਾ ਮਾਰਦੀ ਸੀ। ਮੱਥੇ 'ਤੇ ਪੈਂਦੀ ਕਾਲੇ ਵਾਲਾਂ ਦੀ ਕਾਲੀ ਲਾਟ ਉਸ ਨੂੰ ਹੋਰ ਵੀ ਸੁੰਦਰ ਬਣਾਉਂਦੀ ਸੀ। ਉਸ ਦੇ ਤਿੱਖੇ ਨੱਕ ਵਿੱਚ ਪਾਣੀ ਨੱਥ ਦਾ ਹੀਰਾ ਦੂਰ ਤੱਕ ਲਿਸ਼ਕੋਰ ਮਾਰਦਾ ਸੀ। ਉਸ ਦੇ ਸੁੰਦਰ ਕੰਨਾਂ ਵਿੱਚ ਬਾਲੇ ਤੇ ਗਲ ਵਾਲਾ ਹਾਰ ਸ਼ਿੰਗਾਰ ਉਸ ਦੀ ਸੁੰਦਰਤਾ ਨੂੰ ਚਾਰ ਚੰਨ ਲਾਉਂਦਾ ਸੀ। ਉਸ ਦਾ ਪਤਲਾ ਗੁੰਦਮਾ ਸਰੀਰ ਬਹੁਤ ਸੁੰਦਰ ਲੱਗਦਾ ਸੀ। ਉਸ ਦੇ ਗੁਲਾਬੀ ਰੰਗ ਦੇ ਪਤਲੇ ਬੁੱਲ੍ਹ ਆਪਣੇ ਆਪ ਕੁਝ ਕਹਿ ਰਹੇ ਸਨ। ਪੈਰਾਂ ਵਿੱਚ ਪਈਆਂ ਝਾਂਜਰਾਂ ਤੇ ਜੁੱਤੀ ਦੀਆਂ ਛਣਕਾਰਾਂ ਦੂਰ ਤੱਕ ਪੈਂਦੀ ਸੀ। ਸੁੰਦਰ ਹੱਥਾਂ ਵਿੱਚ ਚੂੜੀਆਂ ਤੇ ਗਜਰੇ ਹੱਥਾਂ ਵਿੱਚ ਛਾਪਾਂ ਤੇ ਉਸਦੇ ਹੱਥ ਦੀ ਸੁੰਦਰਤਾ ਨੂੰ ਹੋਰ ਜ਼ਿਆਦਾ ਵਧਾ ਰਹੇ ਸਨ। ਰਾਜਕੁਮਾਰੀ ਵੀ ਰਾਜਕੁਮਾਰ ਪ੍ਰਤਾਪ ਦੀ ਸੁੰਦਰਤਾ ਤੇ ਬਹਾਦਰੀ ਦੇਖ ਕੇ ਹੈਰਾਨ ਰਹਿ ਗਈ। ਸੋਚਣ ਲੱਗੀ ਕਿ ਇੰਨਾ ਸੋਹਣਾ ਰਾਜਕੁਮਾਰ ਸਵੇਰ ਤੱਕ ਜਿੰਨਾਂ ਦੁਆਰਾ ਮਾਰ ਮੁਕਾਇਆ ਜਾਵੇਗਾ। ਥੋੜ੍ਹੇ ਸਮੇਂ ਤੱਕ ਜਿੰਨ ਵੀ ਉੱਥੇ ਆ ਗਿਆ ਤੇ ਉਸ ਨੇ ਰਾਜਕੁਮਾਰ ਨੂੰ ਮਾਰਨ ਲਈ ਬਹੁਤ ਸਾਰੇ ਜਾਦੂ ਚਲਾਏ, ਪਰ ਰਾਜਕੁਮਾਰ ਦੀ ਤਲਵਾਰ ਦੁਆਰਾ ਉਹ ਜਾਦੂ ਖਤਮ ਕਰ ਦਿੱਤੇ ਗਏ। ਰਾਜਕੁਮਾਰ ਨੇ ਉਸ ਨੂੰ ਯੁੱਧ ਕਰਨ ਲਈ ਲਲਕਾਰਿਆ। ਜਿੰਨ ਦੇ ਕਿਸੇ ਵੀ ਜਾਦੂ ਦਾ ਅਸਰ ਨਹੀਂ ਹੋ ਰਿਹਾ ਸੀ, ਇਸ ਲਈ ਉਸ ਨੇ ਰਾਜਕੁਮਾਰ ਨਾਲ ਆਮ ਇਨਸਾਨ ਵਾਂਗ ਯੁੱਧ ਕੀਤਾ ਤੇ ਯੁੱਧ ਵਿੱਚ ਜਿੰਨ ਮਾਰਿਆ ਗਿਆ। ਰਾਜਕੁਮਾਰ ਰਾਜਕੁਮਾਰੀ ਨੂੰ ਰੂਪਵਤੀ ਨੂੰ ਲੈ ਕੇ ਉਸ ਦੇ ਨਗਰ ਚਲਾ ਗਿਆ। ਰਾਜਕੁਮਾਰੀ ਨੇ ਆਪਣੇ ਪਿਤਾ ਕੋਲ ਰਾਜਕੁਮਾਰ ਪ੍ਰਤਾਪ ਨਾਲ ਵਿਆਹ ਕਰਨ ਦੀ ਇੱਛਾ ਜ਼ਾਹਰ ਕੀਤੀ, ਪਰ ਰਾਜੇ ਨੇ ਮਨ੍ਹਾ ਕਰ ਦਿੱਤਾ ਕਿ ਉਹ ਉਸ ਦਾ ਵਿਆਹ ਕਿਸੇ ਰਾਜਕੁਮਾਰ ਨਾਲ ਹੀ ਕਰੇਗਾ, ਕਿਸੇ ਆਮ ਇਨਸਾਨ ਨਾਲ ਨਹੀਂ। ਇਸ 'ਤੇ ਰਾਜਕੁਮਾਰ ਪ੍ਰਤਾਪ ਦੱਸਦਾ ਹੈ ਕਿ ਉਹ ਸੁੰਦਰ ਨਗਰ ਦਾ ਰਾਜਕੁਮਾਰ ਹੈ, ਪਰ ਉਸ ਦੀ ਭਰਜਾਈ ਦੁਆਰਾ ਧੋਖੇ ਕਾਰਨ ਉਹ ਆਪਣਾ ਰਾਜ ਖਾਟ ਖੋ ਬੈਠਿਆ ਹੈ। ਰਾਜੇ ਨੇ ਉਸ ਨੂੰ ਕਿਹਾ ਕਿ ਜੇਕਰ ਉਹ ਉਸ ਦੀ ਸੈਨਾ ਲੈ ਕੇ ਆਪਣਾ ਨਗਰ ਦੁਬਾਰਾ ਜਿੱਤ ਲਵੇ ਤਾਂ ਉਹ ਆਪਣੀ ਪੁੱਤਰੀ ਦਾ ਵਿਆਹ ਉਸ ਨਾਲ ਕਰ ਦੇਵੇਗਾ। ਰਾਜਕੁਮਾਰ ਪ੍ਰਤਾਪ ਨੇ ਰੂਪਨਗਰ ਦੀ ਸੈਨਾ ਨਾਲ ਸੁੰਦਰ ਨਗਰ ਉੱਤੇ ਧਾਵਾ ਬੋਲ ਦਿੱਤਾ। ਸੁੰਦਰ ਨਗਰ ਦੀ ਸੈਨਾ ਨੇ ਆਪਣੇ ਰਾਜਕੁਮਾਰ ਨੂੰ ਪਹਿਚਾਣ ਲਿਆ ਤੇ ਉਹਨਾਂ ਨੇ ਬਿਨਾਂ ਲੜੇ ਹਥਿਆਰ ਸੁੱਟ ਦਿੱਤੇ। ਇਸ 'ਤੇ ਰਾਜਕੁਮਾਰ ਚੰਦਰ ਰਾਜ ਤੇ ਰਾਣੀ ਸ਼ਕੁੰਤਲਾ ਨੇ ਗਰੁੜ ਨਗਰ ਦੀ ਸੈਨਾ ਲੈ ਕੇ ਰਾਜਾ ਪ੍ਰਤਾਪ 'ਤੇ ਧਾਵਾ ਬੋਲ ਦਿੱਤਾ। ਰਾਜਕੁਮਾਰ ਨੇ ਯੁੱਧ ਵਿੱਚ ਚੰਦਰ ਰਾਜ ਨੂੰ ਖਤਮ ਕਰਕੇ ਗਰੁੜ ਨਗਰ ਤੇ ਸੁੰਦਰ ਨਗਰ ਉੱਪਰ ਕਬਜ਼ਾ ਕਰ ਲਿਆ। ਉਸਨੇ ਰਾਣੀ ਸ਼ਕੁੰਤਲਾ ਤੇ ਰਾਣੀ ਸੁੰਦਰੀ ਨੂੰ ਬੰਦੀ ਬਣਾ ਲਿਆ ਤੇ ਆਪਣੇ ਪਰਿਵਾਰ ਨੂੰ ਉਹਨਾਂ ਦੀ ਕੈਦ ਵਿੱਚ ਛੁਡਾ ਲਿਆ। ਰਾਜਕੋਟ ਰਾਜ ਪ੍ਰਤਾਪ ਦੇ ਮਾਤਾ-ਪਿਤਾ ਨੇ ਦੱਸਿਆ। ਸੁੰਦਰੀ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਤੇ ਆਪਣੀ ਭੈਣ ਭਰਾ ਤੋਂ ਚੋਰੀ-ਚੋਰੀ ਉਹ ਉਹਨਾਂ ਦੀ ਮਦਦ ਕਰਦੀ ਰਹੀ। ਇਸ ਕਾਰਨ ਅੱਜ ਉਸ ਦੇ ਸਾਹਮਣੇ
ਜਿੰਦਾ ਹਨ। ਰਾਜੇ ਨੇ ਸੁੰਦਰੀ ਦੀਆਂ ਚੰਗਿਆਈਆਂ ਸੁਣ ਕੇ ਉਸ ਨੂੰ ਅਪਣਾਉਣ ਦਾ ਫੈਸਲਾ ਕਰ ਲਿਆ। ਇਸੇ ਦੌਰਾਨ ਰਾਣੀ ਸ਼ਕੁੰਤਲਾ ਦੇ ਹੱਥ ਤਲਵਾਰ ਲੱਗ ਗਈ ਤੇ ਉਸਨੇ ਰਾਜਕੁਮਾਰ ਪ੍ਰਤਾਪ ਨੂੰ ਮਾਰਨ ਲੱਗੀ ਸੀ ਕਿ ਸੁੰਦਰੀ ਨੇ ਤਲਵਾਰ ਉਠਾ ਕੇ ਸ਼ਕੁੰਤਲਾ ਦਾ ਕਤਲ ਕਰ ਦਿੱਤਾ। ਰਾਜਕੁਮਾਰ ਪ੍ਰਤਾਪ ਦੇ ਪਿਤਾ ਨੇ ਸੱਤਾਂ ਭਰਾਵਾਂ ਵਿੱਚੋਂ ਸਾਰਾ ਰਾਜ-ਪਾਟ ਵੰਡ ਦਿੱਤਾ। ਰਾਜਕੁਮਾਰ ਪ੍ਰਤਾਪ ਵੀ ਆਪਣੀ ਰਾਣੀ ਸੁੰਦਰੀ ਨੂੰ ਰੂਪਵਤੀ ਤੇ ਫੂਲਵਤੀ ਨਾਲ ਆਪਣਾ ਸੁਖੀ ਜੀਵਨ ਬਤੀਤ ਕਰਨ ਲੱਗਾ। ਸੱਤਾਂ ਭਰਾਵਾਂ ਦੇ ਘਰ ਸੁੰਦਰ ਰਾਜਕੁਮਾਰ ਨੇ ਜਨਮ ਲਿਆ ਤੇ ਸਾਰੇ ਰਾਜਕੁਮਾਰ ਤੇ ਰਾਣੀ ਆਪਣੇ ਰਾਜ ਵਿੱਚ ਖੁਸ਼ ਸਨ।